ਸਿੱਖਣ ਤੋਂ ਬਾਅਦ ਤੁਸੀਂ ਆਪਣੇ ਆਪ ਤੇ ਅਪਲਾਈ ਕਰਦੇ ਹੋ। ਉਹ ਜਿਹੜੇ 45 ਮਿੰਟ ਤੁਸੀਂ ਫਾਲਤੂ ਦੇ ਖਰਾਬ ਕੀਤੇ, ਉਹ 45 ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਬੈਨੀਫਿਟ ਵੀ ਹੁੰਦਾ, ਤੁਹਾਨੂੰ ਪੈਸੇ ਵੀ ਮਿਲਦੇ। ਉਹਨਾਂ ਨੂੰ ਵੀਡੀਓ ਪਾਉਣ ਦੇ ਵਿੱਚ ਤਾਂ ਪੈਸੇ ਮਿਲਦੇ ਪਏ ਨੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਤੁਸੀਂ ਨਾ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਿਉਂ ਨਹੀਂ ਕਰ ਪਾ ਰਹੇ। ਤੇ ਮਤਲਬ ਵੀ ਜੇ ਆਪਾਂ ਗੱਲ ਕਰੀਏ, ਮਤਲਬ ਜਿਹੜੀ ਤੁਹਾਡੇ ਦਿਨ ਦੀ ਮਤਲਬ ਕੰਮ ਕਰਨ ਦੀ ਡੇਲੀ ਦੀ ਰੂਟੀਨ ਆ, ਤੁਸੀਂ ਉਹਦੇ ਵਿੱਚ ਤੁਸੀਂ ਕੰਮ ਕਿਉਂ ਨਹੀਂ ਕਰ ਪਾ ਰਹੇ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਹਨਾ, ਕਈ ਮੇਰੇ ਭੈਣ ਭਰਾ ਮੈਨੂੰ ਫੋਨ ਵੀ ਕਰਦੇ ਨੇ, ਉਹ ਆਪਣੀ ਮਤਲਬ ਵੀ ਦੁੱਖ ਤਕਲੀਫ ਦੱਸਦੇ ਆ। ਉਹ ਕਹਿੰਦੇ ਕਿ ਵੀਰ ਜੀ ਸਾਨੂੰ ਆਹ ਪ੍ਰੋਬਲਮ ਆ, ਇੱਦਾਂ ਫਲਾਣਾ ਢਿਮਕਾਣਾ, ਵੀ ਅਸੀਂ ਕੋਈ ਕੰਮ ਕਰ ਹੀ ਨਹੀਂ ਪਾ ਰਹੇ, ਅਸੀਂ ਆਪਣੀ ਜ਼ਿੰਦਗੀ 'ਚ ਮਤਲਬ ਵੀ ਬਹੁਤ ਜ਼ਿਆਦਾ ਇਰੀਟੇਟ ਜਿਹੇ ਹੋਏ ਪਏ ਆ। ਤੁਸੀਂ ਪਤਾ ਕੀ ਆ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਆਪਣੇ ਦਿਨ ਦੇ ਵਿੱਚ ਤੁਸੀਂ ਪਤਾ ਕੰਮ ਕਿਉਂ ਨਹੀਂ ਕਰ ਪਾ ਰਹੇ? ਉਹ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਆ ਤੁਹਾਡੀ ਸਾਰਿਆਂ ਦੀ? ਉਹ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਆ ਆਹ ਚੀਜ਼, ਮੋਬਾਈਲ ਫੋਨ ਆ। ਤੁਸੀਂ ਮੰਨੋ ਚਾਹੇ ਨਾ ਮੰਨੋ, ਤੁਹਾਡੀ ਸਾਰਿਆਂ ਨਾਲੋਂ ਵੱਧ ਜਿਹੜੀ ਪ੍ਰੋਬਲਮ ਆ ਉਹ ਮੋਬਾਈਲ ਫੋਨ ਆ। ਪਹਿਲੇ ਸਮੇਂ ਦੇ ਵਿੱਚ ਮੋਬਾਈਲ ਫੋਨ ਨਹੀਂ ਸੀ ਹੁੰਦੇ, ਲੋਕ ਨਾ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਹਿੰਦੇ ਸੀ ਤੇ ਉਹ ਸਾਰਾ ਦਿਨ ਕੰਮ ਕਰਦੇ ਰਹਿੰਦੇ ਸੀਗੇ ਤੇ ਸਫਲ ਵੀ ਦੇਖ ਲਓ ਕਿੰਨੇ ਹੁੰਦੇ ਸੀ ਤੇ ਸਾਰੇ ਕੰਮ ਉਹ ਹੱਥੀਂ ਕਰਦੇ ਸੀਗੇ। ਅੱਜ ਦੇ ਸਮੇਂ ਦੇ ਵਿੱਚ ਕੀ ਹੈ ਕਿ ਮੋਬਾਈਲ ਫੋਨ ਆ ਗਿਆ, ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ, ਬਜ਼ੁਰਗ ਤੱਕ, ਹਰ ਇੱਕ ਬੰਦਾ ਫੋਨ ਤੇ ਹੀ ਲੱਗਾ ਹੋਇਆ ਵਾ। ਤੁਸੀਂ ਆਪਣਾ ਜ਼ਿਆਦਾ ਟਾਈਮ ਨਾ, ਮੈਂ ਜ਼ਿਆਦਾ ਨਹੀਂ ਕਹਿੰਦਾ ਗਾ, ਤੁਸੀਂ 5 ਤੋਂ 6 ਘੰਟੇ ਇੱਕ ਦਿਨ ਦੇ ਵਿੱਚ, 5 ਤੋਂ 6 ਘੰਟੇ ਤੁਸੀਂ ਨਾ ਆਪਣੇ ਮੋਬਾਈਲ ਫੋਨ ਨੂੰ ਦਿੰਦੇ ਹੀ ਦਿੰਦੇ ਹੋ। ਉਹਦੇ ਵਿੱਚ ਤੁਸੀਂ ਕੀ ਕਰਦੇ ਹੋ? ਲੋਕਾਂ ਦੀ ਵੀਡੀਓ ਦੇਖਦੇ ਹੋ, ਇੰਸਟਾਗ੍ਰਾਮ ਤੇ ਤੁਸੀਂ ਰੀਲਾਂ ਦੇਖੀ ਜਾਂਦੇ ਹੋ, WhatsApp ਤੇ ਤੁਸੀਂ ਚੈਟ ਕਰੀ ਜਾਂਦੇ ਹੋ, ਫੇਸਬੁੱਕ ਤੇ ਤੁਸੀਂ ਮਤਲਬ ਜਿਹੜੇ ਆ ਬਿਗ ਬੋਸ ਹੋ ਗਿਆ, ਹੋਰ ਲੈਟਰਮ ਪਟਰਮ ਹੋ ਗਿਆ, ਤੁਸੀਂ ਉਹ ਦੇਖੀ ਜਾਂਦੇ ਹੋ, YouTube ਤੇ ਸ਼ਾਰਟ ਵੀਡੀਓ ਦੇਖੀ ਜਾਂਦੇ ਹੋ, ਲੌਂਗ ਵੀਡੀਓ ਦੇਖੀ ਜਾਂਦੇ ਹੋ ਤੁਸੀਂ। ਮੈਂ ਐ ਨਹੀਂ ਕਹਿੰਦਾ ਵੀ ਨਾ ਦੇਖੋ, ਦੇਖਣੀ ਜ਼ਰੂਰੀ ਚੀਜ਼ ਆ, ਬਟ ਤੁਸੀਂ ਕੀ ਕਰੋ, ਉਹਦਾ ਨਾ ਇੱਕ ਟਾਈਮ ਫਿਕਸ ਕਰ ਲਓ। ਮੈਂ ਮਤਲਬ ਯਾਰ ਮੈਂ 1 ਘੰਟਾ ਜਾਂ 2 ਘੰਟੇ ਮੈਂ YouTube ਜਾਂ Facebook, Instagram ਜਾਂ ਮੋਬਾਈਲ ਫੋਨ ਮੈਂ 2 ਘੰਟੇ ਦੇਖਣਾ, ਇਹ ਤੋਂ ਵੱਧ ਨਹੀਂ ਦੇਖਣਾ। 1 ਘੰਟਾ ਮੈਂ ਸਵੇਰੇ ਦੇਖਾਂਗਾ, 1 ਘੰਟਾ ਮੈਂ ਸ਼ਾਮੀ ਦੇਖਾਂਗਾ ਤੇ ਉਸ ਤੋਂ ਬਾਅਦ ਮੈਂ ਸਾਰਾ ਆਪਣਾ ਹੀ ਕੰਮ ਕਰਾਂਗਾ, ਹੋਰ ਮੈਂ ਕੁਛ ਨਹੀਂ ਕਰਨਾ ਹੈਗਾ। ਤੁਸੀਂ ਕੀ ਕਰਦੇ ਹੋ, ਜਦੋਂ ਤੁਸੀਂ ਰੀਲਾਂ ਦੇਖਣ ਲੱਗ ਜਾਂਦੇ ਹੋ ਨਾ ਇੰਸਟਾਗ੍ਰਾਮ ਤੇ, ਤੁਸੀਂ ਉਹਨੂੰ ਸਕਰੋਲ ਕਰੀ ਜਾਂਦੇ ਹੋ, ਉੱਪਰ ਉੱਪਰ ਕਰੀ ਜਾਂਦੇ ਹੋ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੰਨਾ ਟਾਈਮ ਨਿਕਲ ਗਿਆ। ਮੰਨ ਕੇ ਚਲੋ ਤੁਸੀਂ 1 ਘੰਟਾ 2 ਘੰਟੇ ਤੁਸੀਂ ਰੀਲਾਂ ਦੇਖੀ ਗਏ, ਜਦੋਂ ਤੁਸੀਂ ਟਾਈਮ ਪੀਸ ਵੱਲ ਦੇਖਦੇ ਹੋ, ਤੁਸੀਂ ਕਹਿੰਦੇ ਯਾਰ ਹਾਏ ਇੰਨਾ ਟਾਈਮ ਹੋ ਗਿਆ, ਪਤਾ ਹੀ ਨਹੀਂ ਲੱਗਾ ਹੈਗਾ। ਜੇ ਤੁਸੀਂ ਫੇਸਬੁੱਕ ਤੇ ਲੱਗ ਜਾਂਦੇ ਹੋ ਰੀਲਾਂ ਦੇਖਣ ਜਾਂ ਫਿਰ ਕਿਸੇ ਦੀ ਵੀਡੀਓ ਦੇਖਣ ਲੱਗ ਜਾਂਦੇ ਹੋ, ਤੇ ਤੁਸੀਂ ਕਹਿੰਦੇ ਹੋ ਯਾਰ ਟਾਈਮ ਬੜੀ ਛੇਤੀ ਨਿਕਲ ਗਿਆ, ਕਿਉਂਕਿ ਲੋਕ ਜਿਹੜੀ ਵੀਡੀਓ ਬਣਾਉਂਦੇ ਨੇ ਉਹ ਇਸ ਦੇ ਤਰੀਕੇ ਨਾਲ ਬਣਾਉਂਦੇ ਨੇ, ਇੰਟਰਸਟਿੰਗ ਬਣਾਉਂਦੇ ਨੇ ਕਿ ਤੁਸੀਂ ਨਾ ਉਹਨਾਂ ਦੀ ਮਤਲਬ ਪੂਰੀ ਵੀਡੀਓ ਦੇਖੋ। ਉਹਨਾਂ ਨੂੰ ਵੀਡੀਓ ਪਾਉਣ ਦੇ ਵਿੱਚ ਤਾਂ ਪੈਸੇ ਮਿਲਦੇ ਪਏ ਨੇ, ਤੁਸੀਂ ਵੀਡੀਓ ਦੇਖ ਰਹੇ ਹੋ, ਪੈਸੇ ਉਹਨਾਂ ਨੂੰ ਮਿਲਦੇ ਪਏ ਨੇ, ਤੁਹਾਨੂੰ ਕੀ ਬੈਨੀਫਿਟ ਹੋ ਰਿਹਾ ਵਾ? ਤੁਸੀਂ ਕੋਈ ਚੀਜ਼ ਸਿੱਖਦੇ ਹੋ, ਜੇ ਤਾਂ ਤੁਸੀਂ ਕੋਈ ਚੀਜ਼ ਸਿੱਖਦੇ ਹੋ, ਸਿੱਖਣ ਤੋਂ ਬਾਅਦ ਤੁਸੀਂ ਆਪਣੇ ਆਪ ਤੇ ਅਪਲਾਈ ਕਰਦੇ ਹੋ, ਫਿਰ ਤਾਂ ਤੁਹਾਨੂੰ ਬੈਨੀਫਿਟ ਆ। ਮੰਨ ਕੇ ਚੱਲੋ ਮੈਂ ਤੁਹਾਨੂੰ ਅੱਜ ਸਿਖਾਤਾ ਵੀ ਤੁਸੀਂ ਇਸ ਤਰੀਕੇ ਨਾਲ ਤੁਸੀਂ ਕੰਮ ਕਰੋ, ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਤੁਸੀਂ ਮੇਰੀ ਵੀਡੀਓ ਸਕਰੋਲ ਕੀਤੀ, ਤੁਹਾਨੂੰ ਕਿਸੇ ਹੋਰ ਦੀ ਵੀਡੀਓ ਆ ਗਈ, ਤੁਸੀਂ ਉਹਦੀ ਵੀਡੀਓ ਵੀ ਦੇਖ ਲਈ। ਉਸ ਤੋਂ ਬਾਅਦ ਕੀ ਸਕਰੋਲ ਕੀਤਾ, ਤੁਸੀਂ ਕਿਸੇ ਹੋਰ ਦੀ ਵੀਡੀਓ ਦੇਖ ਲਈ, ਤੁਸੀਂ ਉਹਦੇ ਤੇ ਅਪਲਾਈ ਤੁਸੀਂ ਕਿਸੇ ਤੇ ਨਹੀਂ ਕੀਤਾ ਹੈਗਾ।
ਅਪਲਾਈ ਤੁਸੀਂ ਕਿਸੇ ਤੇ ਨਹੀਂ ਕੀਤਾ ਹੈਗਾ, ਤੁਸੀਂ ਤਿੰਨ ਚਾਰ ਬੰਦੇ ਦੀ ਵੀਡੀਓ ਦੇਖ ਲਈ, ਯਾਨੀ ਕਿ 15 ਮਿੰਟ ਦੀ ਮੇਰੀ ਵੀਡੀਓ ਸੀ, 15 ਦੀ ਉਹ ਤਿੰਨਾਂ ਦੀ ਸੀਗੀ, ਯਾਨੀ ਕਿ 60 ਮਿੰਟ ਦੀ ਹੋ ਗਈ ਟੋਟਲ, ਯਾਨੀ ਕਿ 1 ਘੰਟਾ ਹੋ ਗਿਆ। ਤੁਸੀਂ 1 ਘੰਟਾ ਤੁਸੀਂ ਮੋਬਾਈਲ ਫੋਨ ਤੇ ਦੇਖ ਕੇ ਵੀਡੀਓ ਖਰਾਬ ਕਰਤਾ। ਜੇ ਉਹੀ ਵੀਡੀਓ ਤੁਸੀਂ ਸਿਰਫ 15 ਮਿੰਟ ਦੀ ਇੱਕ ਵੀਡੀਓ ਦੇਖੀ ਹੁੰਦੀ, ਤੁਸੀਂ ਮੇਰੀ ਵੀਡੀਓ ਦੇਖੀ ਹੁੰਦੀ ਜਾਂ ਕਿਸੇ ਹੋਰ ਦੀ ਵੀਡੀਓ ਦੇਖੀ ਹੁੰਦੀ, ਤੇ ਉਹ ਤੁਰੰਤ ਤੁਸੀਂ ਫੋਨ ਬੰਦ ਕਰਕੇ ਜਿਹੜੀ ਚੀਜ਼ ਮੈਂ ਤੁਹਾਨੂੰ ਸਿਖਾਈ ਸੀ ਜਾਂ ਕਿਸੇ ਹੋਰ ਨੇ ਤੁਹਾਨੂੰ ਸਿਖਾਈ ਸੀਗੀ, ਤੁਸੀਂ ਉਹਦੇ ਤੇ ਜੇ ਤੁਸੀਂ ਉਹ ਚੀਜ਼ ਅਪਲਾਈ ਕਰਦੇ, ਤੁਹਾਨੂੰ ਬੈਨੀਫਿਟ ਹੁੰਦਾ ਨਾ। ਉਹ ਜਿਹੜੇ 45 ਮਿੰਟ ਤੁਸੀਂ ਫਾਲਤੂ ਦੇ ਖਰਾਬ ਕੀਤੇ, ਉਹ 45 ਮਿੰਟ ਦੇ ਵਿੱਚ ਤੁਸੀਂ ਆਪਣੀ ਚੀਜ਼ ਉਹ ਜਿਹੜੀ ਵੀਡੀਓ ਤੇ ਦੇਖੀ ਸੀ, ਉੱਤੇ ਅਪਲਾਈ ਕਰਦੇ, ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਬੈਨੀਫਿਟ ਵੀ ਹੁੰਦਾ, ਤੁਹਾਨੂੰ ਪੈਸੇ ਵੀ ਮਿਲਦੇ। ਤੁਸੀਂ ਅਪਲਾਈ ਤਾਂ ਕਰਦੇ ਨਹੀਂ ਹੈਗੇ, ਚੀਜ਼ਾਂ ਦੇਖੀ ਜਾਂਦੇ ਹੋ। ਜਿੰਨੀ ਤੁਸੀਂ ਦੇਖੀ ਜਾਓਗੇ, ਤੁਹਾਡਾ ਟਾਈਮ ਖਰਾਬ ਹੋਈ ਜਾਊਗਾ, ਤੁਹਾਡੇ ਪੱਲੇ ਕੀ ਪੈਣਾ? ਕੁਝ ਵੀ ਨਹੀਂ, ਤੁਹਾਡਾ ਸਮਾਂ ਹੀ ਖਰਾਬ ਜਾਣਾ ਵਾ। ਤੇ ਰਾਤ ਨੂੰ ਤੁਸੀਂ ਸੌਣ ਲੱਗੇ ਵੀ ਤੁਸੀਂ ਇਦਾਂ ਹੀ ਕਰਦੇ ਹੋ। ਤੁਸੀਂ 10 ਵਜੇ ਜਾਂ 9 ਵਜੇ ਤੁਸੀਂ ਬੈੱਡ ਤੇ ਪੈ ਜਾਂਦੇ ਹੋ। ਜਦੋਂ ਤੁਸੀਂ ਬੈੱਡ ਤੇ ਪੈ ਜਾਂਦੇ ਹੋ, ਖਾਣਾ ਖੁਣਾ ਖਾ ਕੇ ਤੁਸੀਂ ਰੀਲਾਂ ਦੇਖਣੀਆਂ ਸ਼ੁਰੂ ਕਰ ਦਿੰਦੇ ਹੋ। ਤੁਸੀਂ 9 ਤੋਂ 11 ਕਦੋਂ ਵੱਜ ਗਏ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ, 12 ਕਦੋਂ ਵੱਜ ਗਏ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਜਿਹੜੇ ਅੱਜ ਕੱਲ੍ਹ ਦੇ ਜਵਾਕ ਨੇ, ਜਿਹੜੇ ਬੱਚੇ ਨੇ ਹਨਾ, ਜਾਂ ਨਵੀਂ ਜਨਰੇਸ਼ਨ ਕਹਿ ਦਈਏ, ਉਹ ਸਾਰੇ ਇਦਾਂ ਹੀ ਕਰਦੇ ਨੇ। ਬਿਸਤਰਾ ਲੈ ਲੈਂਦੇ ਨੇ, ਬਿਸਤਰੇ ਦੇ ਵਿੱਚ ਪੈ ਕੇ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਨੇ, ਟਕ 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 ਕਰੀ ਜਾਂਦੇ ਨੇ ਜਾਂ ਚੈਟ ਕਰੀ ਜਾਂਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਯਾਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ, ਅਸੀਂ ਕੀ ਨਹੀਂ ਕਰਨਾ, ਅਸੀਂ ਦੁਨੀਆ ਤੇ ਕੀ ਕਰਨਾ ਆ, ਕੀ ਨਹੀਂ ਕਰਨਾ ਆ ਹੈਗੇ। ਉਹਨਾਂ ਨੂੰ ਆਪਣੇ ਗੋਲ ਦਾ ਹੀ ਨਹੀਂ ਪਤਾ ਹੈਗਾ। ਸੋ ਇਸ ਕਰਕੇ ਇਹ ਚੀਜ਼ਾਂ ਤੋਂ ਦੂਰ ਰਹੋ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਤੁਸੀਂ ਕੰਮ ਤਾਂ ਨਹੀਂ ਕਰ ਪਾ ਰਹੇ, ਤੁਸੀਂ ਨਾ ਸਾਰਾ ਦਿਨ ਆਪਣਾ ਮੋਬਾਈਲ ਫੋਨ ਤੇ ਹੀ ਲੱਗੇ ਰਹਿੰਦੇ ਹੋ। 6-7 ਘੰਟੇ ਤੁਸੀਂ ਮੋਬਾਈਲ ਫੋਨ ਤੇ ਤੁਸੀਂ ਕੱਢ ਦਿੰਦੇ ਹੋ। ਕਈ ਮੇਰੇ ਭੈਣ ਭਰਾ ਤਾਂ ਇਹੋ ਜਿਹੇ ਵੀ ਹੈਗੇ ਨੇ ਜਿਹੜੇ 10-10, 11-11 ਘੰਟੇ ਸਾਰਾ ਫੋਨ ਤੇ ਕੱਢਦੇ ਨੇ। 24 ਘੰਟੇ ਦੇ ਵਿੱਚੋਂ 11 ਘੰਟੇ ਉਹ ਮੋਬਾਈਲ ਫੋਨ ਦੇ ਉੱਤੇ ਲਗਾਉਂਦੇ ਨੇ। ਦੇਖ ਲਓ ਕਿੰਨੀ ਮਾੜੀ ਆਦਤ ਆ। ਸਾਰਾ ਦਿਨ ਜੇ ਤੁਸੀਂ ਮੋਬਾਈਲ ਫੋਨ ਦੇਖੋਗੇ ਨਾ, ਉਹਦੇ ਨਾਲ ਤੁਹਾਡੀ ਅੱਖਾਂ ਵੀ ਖਰਾਬ ਹੋਣਗੀਆਂ, ਜਿਹੜੀ ਤੁਹਾਡੇ ਦਿਮਾਗ ਦੀ ਮੈਮਰੀ ਹੈ ਨਾ, ਉਹ ਫਾਸਟ ਨਹੀਂ ਹੋਏਗੀ, ਉਹ ਲੂਜ਼ ਹੋਏਗੀ, ਡਾਊਨ ਹੋਏਗੀ। ਜੇ ਤੁਸੀਂ ਮੋਬਾਈਲ ਫੋਨ ਤੇ ਤੁਸੀਂ 1 ਜਾਂ 2 ਘੰਟੇ ਦੇਖਦੇ ਹੋ, ਉਹ ਵੀ ਕੋਈ ਕੰਮ ਦੀ ਚੀਜ਼ ਦੇਖਦੇ ਹੋ, ਵਧੀਆ ਚੀਜ਼ ਸਿੱਖਦੇ ਹੋ, ਉੱਤੇ ਤੁਸੀਂ ਫੇਰ ਅਪਲਾਈ ਕਰਦੇ ਹੋ, ਫਿਰ ਤੁਹਾਡੇ ਦਿਮਾਗ ਦੀ ਜਿਹੜੀ ਮੈਮਰੀ ਆ ਉਹ ਫਾਸਟ ਹੋਏਗੀ, ਗਰੋ ਕਰੇਗਾ ਤੁਹਾਡਾ ਮਾਈਂਡ ਆ ਜਿਹੜਾ। ਜੇ ਤੁਸੀਂ ਅਪਲਾਈ ਕਰੋਗੇ ਉਹ ਚੀਜ਼ ਤੇ, ਫੋਨ ਘੱਟ ਦੇਖੋਗੇ। ਜੇ ਤੁਸੀਂ ਫੋਨ ਵੱਧ ਦੇਖੋਗੇ, ਚੀਜ਼ ਤੇ ਅਪਲਾਈ ਨਹੀਂ ਕਰੋਗੇ, ਤੁਹਾਡਾ ਜਿਹੜਾ ਦਿਮਾਗ ਆ ਜਿਹੜਾ ਉਹ ਅੱਗੇ ਨਾਲੋਂ ਖਰਾਬ ਹੋਏਗਾ, ਵਧੀਆ ਨਹੀਂ ਆਏਗਾ। ਸੋ ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਨਾ ਦਿਨ ਦੇ ਵਿੱਚੋਂ ਮੋਬਾਈਲ ਫੋਨ ਦੇਖਣਾ ਘੱਟ ਕਰੋ, ਰੀਲਾਂ ਘੱਟ ਕਰੋ ਦੇਖਣੀਆਂ ਫੇਸਬੁੱਕ ਤੇ, YouTube ਤੇ ਤੇ ਇੰਸਟਾਗ੍ਰਾਮ ਦੇ ਉੱਤੇ, ਤੇ ਫਾਲਤੂ ਦੀਆਂ ਫਿਲਮਾਂ ਫੁਲਮਾਂ ਵੀ ਦੇਖਣੀਆਂ ਬੰਦ ਕਰ ਦਿਓ। ਸਿਰਫ ਇੱਕ ਦੋ ਵੀਡੀਓ ਦੇਖੋ, ਤਿੰਨ ਚਾਰ ਵੀਡੀਓ ਦੇਖੋ ਇੱਕ ਦਿਨ ਦੇ ਵਿੱਚ, ਬਹੁਤ ਆ। ਤੇ ਉਹ ਚੀਜ਼ਾਂ ਤੇ ਅਪਲਾਈ ਕਰਨਾ ਸ਼ੁਰੂ ਕਰ ਦਿਓ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਕੁਝ ਕਰਨਾ ਚਾਹੁੰਦੇ ਹੋ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਹੋ ਤੇ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰਾ ਇਹ ਵਿਚਾਰ ਵਧੀਆ ਲੱਗਿਆ ਤਾਂ ਪਲੀਜ਼ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਥੱਲੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਮੇਰੀ ਇਹ ਸਲਾਹ ਵਾ ਜਿਹੜੀ ਜਾਂ ਇਹ ਮੇਰਾ ਵਿਚਾਰ ਆ ਤੁਹਾਨੂੰ ਕਿਵੇਂ ਦਾ ਲੱਗਾ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।